ਹਾਂਜੀ, ਅੱਜ ਆਪਾਂ ਵਿਚਾਰ ਕਰਨੀ ਵੀ ਪਿਆਜ਼ ਕਿਵੇਂ ਲਾਈਏ ਤਾਂ ਜੋ ਸਾਲ ਸਾਲ ਭਰ ਆਪਾਂ ਆਪਣੇ ਘਰ ਦਾ ਹੀ ਪਿਆਜ਼ ਖਾ ਸਕੀਏ। ਉਹਦੇ ਲਈ ਕਰੀਏ ਐਵੇਂ, ਜਿਵੇਂ ਅਗਸਤ ਮਹੀਨੇ ਦੇ ਵਿੱਚ ਆਪਾਂ ਲਾਈਏ ਗੰਢੀਆਂ, ਜਿਵੇਂ ਆਹ ਤੁਸੀਂ ਦੇਖ ਰਹੇ ਆ ਹੁਣ ਆਹ 15 ਅਗਸਤ ਤੋਂ ਬਾਅਦ ਦੀ ਬਿਜਾਈ ਆ। 15 ਅਗਸਤ ਤੋਂ ਲੈ ਕੇ ਤੇ ਸਤੰਬਰ ਮਹੀਨਾ ਸਾਰਾ ਇਹ ਆਪਾਂ ਇਹਨਾਂ ਗੰਢੀਆਂ ਦੀ ਬਿਜਾਈ ਕਰ ਸਕਦੇ ਹਾਂ। ਤੇ ਇਹ ਹਰਾ ਪਿਆਜ਼ ਭੂਕਾਂ ਸਮੇਤ ਖਾਣ ਵਾਲਾ ਹੁੰਦਾ ਆ। ਇਹਨੂੰ ਵੱਧ ਤੋਂ ਵੱਧ ਪੁੱਟ ਕੇ ਆਪਾਂ ਜਦੋਂ ਗੰਢਾ ਬਣ ਜਾਵੇ ਤੇ ਇੱਕ ਮਹੀਨੇ ਲਈ ਸਟੋਰ ਕਰ ਸਕਦੇ ਹਾਂ। ਇਹ ਤੋਂ ਬਾਅਦ ਨਹੀਂ, ਫਿਰ ਇਹ ਗਲਣਾ ਸ਼ੁਰੂ ਹੋ ਜਾਊਗਾ। ਇਹ ਇੱਦਾਂ ਹਰਿਆ ਹੀ ਖਾਣ ਵਾਲਾ ਵਾ। ਪਹਿਲਾਂ ਤੇ ਅਗਸਤ ਮਹੀਨੇ ਵਿੱਚ 15 ਅਗਸਤ ਤੋਂ ਬਾਅਦ ਸਾਰਾ ਸਤੰਬਰ ਵੀ ਇਹਦੀ ਬਿਜਾਈ ਕਰ ਸਕਦੇ ਹਾਂ। ਤੇ ਆ ਹੁਣ ਜਿਵੇਂ ਨਵੰਬਰ ਚੱਲ ਰਿਹਾ ਤੇ ਨਵੰਬਰ 15 ਤੋਂ ਲੈ ਕੇ ਤੇ ਦਸੰਬਰ 15 ਤੱਕ ਫਿਰ ਆਪਾਂ ਨਰਸਰੀਆਂ ਤੋਂ ਕਣ ਲਿਆ ਕੇ ਤੇ hybrid pyaz ਲਗਾ ਸਕਦੇ ਹਾਂ। ਉਹ hybrid pyaz ਵੀ ਜਿਹੜਾ ਉਹ ਮਹੀਨਾ 2 ਮਹੀਨੇ ਲਈ ਸਟੋਰ ਕੀਤਾ ਜਾ ਸਕਦਾ ਹੈ, ਉਹਨੂੰ ਲੰਮਾ ਸਮਾਂ ਸਟੋਰ ਨਹੀਂ ਕੀਤਾ ਜਾ ਸਕਦਾ ਕਿਉਂਕਿ ਗੰਢਾ ਗਲੇਗਾ। ਉਹ ਗੰਢਾ ਬਹੁਤ ਮੋਟਾ ਹੋ ਜਾਂਦਾ, ਕਾਫੀ ਵਜ਼ਨ ਦੇ ਵਿੱਚ ਹੋ ਜਾਂਦਾ ਗੰਢਾ। ਥੋੜ੍ਹਾ ਜਿਹਾ ਆਪਾਂ ਲੈ ਕੇ ਕਣ ਉਹ ਜਿਵੇਂ ਹੁਣ ਆਹ ਨਵੰਬਰ ਦਾ ਲਗਭਗ ਲਗਭਗ ਸਮਾਪਤੀ ਵੱਲ ਜਾ ਰਿਹਾ ਤੇ 15 ਦਸੰਬਰ ਤੱਕ hybrid pyaz ਜਿਹੜਾ ਉਹ ਆਪਾਂ ਕਣ ਲਿਆ ਕੇ ਨਰਸਰੀਆਂ ਤੋਂ ਲਗਾ ਸਕਦੇ ਹਾਂ। ਤੇ ਉਹਦੇ ਤੋਂ ਬਾਅਦ ਗੱਲ ਕਰੀਏ ਫਿਰ 15 ਦਸੰਬਰ ਤੋਂ ਲੈ ਕੇ ਤੇ 15 ਕੁ ਜਨਵਰੀ ਜਾਂ ਸਾਰਾ ਮਹੀਨਾ ਜਨਵਰੀ ਤੱਕ ਫਿਰ ਆਪਾਂ ਪਿਆਜ਼ ਲਗਾ ਸਕਦੇ ਹਾਂ ਕਣ ਲਿਆ ਕੇ ਨਰਸਰੀਆਂ ਤੋਂ। ਉਹ ਆ ਦੇਸੀ ਗੰਢਾ, ਉਹਦੀ ਸਟੋਰੇਜ ਬਹੁਤ ਲੰਮੀ ਆ। ਹੁਣ ਜਿਵੇਂ ਦਸੰਬਰ 15 ਤੋਂ ਬਾਅਦ ਉਹਦੀ ਲਵਾਈ ਸ਼ੁਰੂ ਹੋ ਜਾਣੀ। ਵੈਸੇ ਯੂਨੀਵਰਸਿਟੀ ਜਨਵਰੀ ਤੋਂ ਕਹਿੰਦੀ ਆ, ਪਰ ਹੁਣ ਬੀਜ ਬਹੁਤ ਤਰ੍ਹਾਂ ਦੇ ਨਵੇਂ ਬੀਜ ਆ ਗਏ ਆ ਜਿਹੜੇ ਦਸੰਬਰ 15 ਤੋਂ ਬਾਅਦ ਆਪਾਂ ਬਿਜਾਈ ਆਪਣੇ ਕਣ ਲਿਆ ਕੇ ਤੇ ਲਗਾ ਸਕਦੇ ਹਾਂ ਖੇਤਾਂ ਦੇ ਵਿੱਚ। ਇਹ ਆਪਾਂ ਜਿਵੇਂ ਹੁਣ ਲੱਗਾ ਤੇ ਫਿਰ ਇਹ ਚੱਲਣਾ ਵਾ ਪਿਆਜ਼ ਜਿਹੜਾ desi pyaz, ਉਹ ਸਟੋਰ ਕੀਤਾ ਜਾ ਸਕਦਾ ਆ ਅਕਤੂਬਰ ਤੱਕ, ਸਤੰਬਰ ਤੱਕ। ਅਕਤੂਬਰ ਦੇ ਵਿੱਚ ਥੋੜ੍ਹੀਆਂ ਥੋੜ੍ਹੀਆਂ ਫਿਰ ਭੂਕਾਂ ਨਿਕਲਣੀਆਂ ਸ਼ੁਰੂ ਹੋ ਜਾਂਦੀਆਂ ਉਹਦੀਆਂ, ਫਿਰ ਉਹ ਖਾਣ ਯੋਗ ਨਹੀਂ ਰਹਿ ਜਾਂਦਾ। ਸਤੰਬਰ ਤੱਕ ਫਿਰ ਇਹਨੂੰ ਸਟੋਰ ਕਰ ਸਕਦੇ ਹਾਂ। ਬਹੁਤ ਲੰਮੀ ਸਟੋਰੇਜ ਆ ਇਹਦੀ। ਆਪਾਂ ਇੱਥੇ ਆਪਣੇ ਵੀ ਸੰਗਤਾਂ ਦੇ ਲਈ ਇਹੋ ਹੀ ਪਿਆਜ਼ ਜਿਹੜਾ ਦੇਸੀ ਉਹ ਜ਼ਿਆਦਾ ਲਾਉਂਦੇ ਹਾਂ। ਜਿਵੇਂ ਹੁਣ ਆਹ ਇਹਦੇ ਤੋਂ ਆਹ ਆ ਪਿਆਜ਼ ਗੰਢੀਆਂ ਵਾਲਾ, ਇਹਨੂੰ ਹੁਣ ਵਰਤਣਾ, ਇਹਨੂੰ ਮੁੱਕਦਿਆਂ ਮੁੱਕਦਿਆਂ ਫਿਰ ਜਿਹੜਾ ਉੱਧਰ ਆਪਾਂ hybrid ਲਾਉਣਾ ਉਹ ਖਾਣਾ ਸ਼ੁਰੂ ਕਰ ਦੇਣਾ, ਵਰਤਣਾ ਸ਼ੁਰੂ ਕਰ ਦੇਣਾ ਗੁਰੂ ਕੇ ਲੰਗਰ 'ਚ। ਤੇ ਉਹਦੇ ਤੋਂ ਬਾਅਦ ਫਿਰ ਜਦੋਂ ਉਹ ਮੁੱਕਣਾ ਆ ਉਦੋਂ ਤੱਕ desi pyaz ਸ਼ੁਰੂ ਹੋ ਜਾਣਾ। ਤੇ desi pyaz ਦੀ ਸਾਂਭ ਸੰਭਾਲ ਕਿਵੇਂ ਕਰਨੀ, ਉਹਨੂੰ ਸਟੋਰ ਕਰਨ ਦੇ ਜਾਂ ਕੁਝ ਨੁਕਤੇ ਆ ਵੀ ਗੰਢਾ ਗਲੇ ਨਾ, ਉਹਦੇ ਬਾਰੇ ਸਾਂਝ ਫਿਰ ਆਪਾਂ ਅੱਗੇ ਪਾਵਾਂਗੇ ਜਦੋਂ ਉਹਨੂੰ ਸਟੋਰ ਕਰਨ ਦਾ ਸਮਾਂ ਆਊਗਾ। ਸੋ ਇਹ ਤਿੰਨ ਆ ਜੀ ਪਿਆਜ਼। ਇੱਕ ਆਹ ਜਿਹੜਾ ਦੇਖ ਰਹੇ ਤੁਸੀਂ, ਇਹ ਗੰਢੀਆਂ ਲਾਉਣੀਆਂ ਅਗਸਤ 15 ਤੋਂ ਬਾਅਦ ਸਤੰਬਰ ਤੱਕ।
ਸਾਰਾ ਸਤੰਬਰ ਲੱਗਦੀਆਂ ਰਹਿਣੀਆਂ। ਤੇ ਫਿਰ ਆ 15 ਨਵੰਬਰ ਤੋਂ ਬਾਅਦ, 15 ਨਵੰਬਰ ਤੋਂ ਲੈ ਕੇ ਤੇ 15 ਦਸੰਬਰ ਤੱਕ hybrid pyaz ਲੱਗਣਾ ਤੇ 15 ਦਸੰਬਰ ਤੋਂ ਲੈ ਕੇ ਤੇ ਸਾਰੀ ਜਨਵਰੀ ਦੇਸੀ ਜਿਹੜੀਆਂ ਗੰਢੀਆਂ, desi pyaz ਲਾ ਸਕਦੇ ਹਾਂ। ਜੇ ਐਵੇਂ ਚੱਲਾਂਗੇ, ਇਵੇਂ ਇਸ ਸੀਰੀਅਲ ਦੇ ਵਿੱਚ, ਇਸ ਮੈਥਡ ਦੇ ਵਿੱਚ, ਤੇ ਫਿਰ ਸਾਲ ਭਰ ਆਪਣੇ ਕੋਲੋਂ ਘਰ ਦੇ ਵਿੱਚ ਗੰਢੇ ਖਤਮ ਨਹੀਂ ਹੋਣਗੇ ਜੀ। ਗੁਰੂ ਕਿਰਪਾ ਕਰੇ, ਸਾਰਿਆਂ ਦਾ ਭਲਾ ਕਰੇ ਸਤਿਗੁਰੂ ਨਾਨਕ। ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।